ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਹਾਂ। ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਮੋਰਚਾ ਚੜ੍ਹਦੀ ਕਲਾ ਚ ਹੈ। ਕੱਲ ਅਸੀਂ ਸਾਰੀਆਂ ਸ਼ਾਮ ਨੂੰ ਝੌਂਪੜੀਆਂ ਦੇ ਵਿੱਚ ਟਰਾਲੀਆਂ 'ਚ ਗੇੜਾ ਮਾਰਿਆ। ਹਰ ਝੌਂਪੜੀ ਦੇ ਵਿੱਚੋਂ ਸਾਨੂੰ ਸੰਗਤ ਦਾ ਅਹਿਸਾਸ ਹੋਇਆ, ਸੰਗਤ ਬੈਠੀ ਹੈ। ਲਗਭਗ ਸਾਰੇ ਗੇਟ ਖੁੱਲੇ ਨੇ। ਕੋਈ ਟਿਆਵਾਂ ਟਾਵਾਂ ਜਿਹੜਾ ਬੰਦ ਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰ ਰਹੇ ਹਾਂ ਕਿ ਉਹ ਵੀ ਖੋਲ੍ਹਣ ਦਾ ਯਤਨ ਕਰੋ। ਦੋਸਤੋ, ਆਪਣੇ ਮੋਰਚੇ ਨੂੰ ਰੋਜ਼ ਬਲ ਮਿਲ ਰਿਹਾ ਹੈ, ਰੋਜ਼ਾਨਾ ਤਾਕਤ ਮਿਲ ਰਹੀ ਹੈ। ਅੱਜ ਤੋਂ ਇੱਕ ਦਿਨ ਪਹਿਲਾਂ ਇੱਥੇ ਯੂਪੀ ਦੇ ਵਿੱਚੋਂ ਇੱਕ ਜਥੇਬੰਦੀ ਬੀਕੇਯੂ ਕਿਸਾਨ ਕ੍ਰਾਂਤੀ ਆਈ, ਜਿਹੜੀ ਐਸਕੇਐਮ ਨਾਨ ਪੋਲੀਟੀਕਲ ਦਾ ਹਿੱਸਾ ਵੀ ਬਣੇ ਨੇ, ਔਰ ਇੱਥੇ ਲਗਭਗ ਡੇਢ ਸੌ ਦੇ ਕਰੀਬ ਕਿਸਾਨਾਂ ਦਾ ਜਥਾ ਲੈ ਕੇ ਮੋਰਚੇ ਦੇ ਵਿੱਚ ਉਹਨਾਂ ਨੇ ਸਮਰਥਨ ਦੇਣ ਲਈ ਆਏ ਤੇ ਉਹ ਵਾਅਦਾ ਕਰਕੇ ਗਏ ਨੇ ਕਿ ਅਸੀਂ ਇੱਥੇ ਝੌਂਪੜੀਆਂ ਬਣਾਵਾਂਗੇ, ਅਸੀਂ ਇੱਥੇ ਦੇ ਸਾਧਨ ਠੱਲਾਂਗੇ, ਅਸੀਂ ਇੱਥੇ ਮੋਰਚੇ ਦਾ ਪਰਮਾਨੈਂਟਲੀ ਹਿੱਸਾ ਬਣ ਕੇ ਅੰਦੋਲਨ ਦਾ ਹਿੱਸਾ ਬਣਾਂਗੇ। ਔਰ ਜਿਸ ਤਰੀਕੇ ਦੇ ਨਾਲ ਮੋਰਚੇ ਦੇ ਵਿੱਚ ਸੰਗਤਾਂ ਦੀ ਆਮਦ ਵੱਧ ਰਹੀ ਹੈ, ਮੋਰਚੇ ਦੇ ਸੰਗਤ ਦੀ ਗਿਣਤੀ ਵੱਧ ਰਹੀ ਹੈ, ਉਸੇ ਤਰੀਕੇ ਦੇ ਨਾਲ ਜਿਹੜੀਆਂ ਇੱਥੇ ਜ਼ਰੂਰਤਾਂ ਨੇ ਉਹ ਵੀ ਵੱਧ ਰਹੀਆਂ ਨੇ। ਔਰ ਉਹਨਾਂ ਜ਼ਰੂਰਤਾਂ ਦੇ ਨੂੰ ਮੱਦੇਨਜ਼ਰ ਰੱਖਦਿਆਂ ਅੱਜ ਸਾਡੇ ਫਾਜ਼ਿਲਕਾ ਜ਼ਿਲ੍ਹੇ ਤੋਂ ਪੰਜ ਪਿੰਡਾਂ ਤੋਂ ਸੰਗਤ ਨੇ ਰਾਸ਼ਨ ਭੇਜਿਆ ਹੈ। ਇਹ ਜਿਹੜੇ ਪੰਜ ਪਿੰਡ ਨੇ, ਇਹਨਾਂ ਦੇ ਪਿੰਡ ਪੰਜਾਂ ਪਿੰਡਾਂ ਦੇ ਨਾਂ ਨੇ ਪਿੰਡ ਰੁਕਨਪੁਰਾ ਖੂਹੀ ਖੇੜਾ, ਪਿੰਡ ਭਾਗੂ, ਪਿੰਡ ਕੇਰਾ ਖੇੜਾ, ਪਿੰਡ ਬੱਲੂਆਣਾ ਕੁੰਡਲ ਤੇ ਮਲੂਕਪੁਰਾ। ਇਹਨਾਂ ਪਿੰਡਾਂ ਦੇ ਵਿੱਚੋਂ ਸੰਗਤ ਨੇ ਲਗਭਗ ਆ ਟਰਾਲੀ ਰਾਸ਼ਨ ਦੀ ਭੇਜੀ ਹੈ, ਜਿਹਦੇ ਵਿੱਚ ਕੁਝ ਆਟਾ ਵੀ ਆਇਆ, ਜਿਹਦੇ ਵਿੱਚ ਕੁਝ ਚੀਨੀ ਵੀ ਆਈ ਹੈ, ਜਿਹਦੇ ਵਿੱਚ ਕੁਝ ਕਣਕ ਵੀ ਆਈ ਹੈ, ਜਿਹਦੇ ਵਿੱਚ ਕੋਈ ਥੋੜੀ ਬਹੁਤੀ ਜਿੰਨਾ ਇਕੱਠਾ ਹੋ ਸਕਿਆ ਉਹਨੇ ਕਿ ਦਾਲਾਂ ਵੀ ਲੈ ਕੇ ਆਏ ਨੇ।
ਪਰੇ ਹੋਏ ਮਾੜਾ।
ਸੋ ਮੇਰੇ ਦੋਸਤੋ, ਇਹ ਜਿਹੜੇ ਉਪਰਾਲੇ ਨੇ, ਜਿਹੜੇ ਸਹਿਯੋਗ ਨੇ, ਇਹ ਜਿਹੜੇ ਆਪ ਮੁਹਾਰਤਾ ਦੇ ਨਾਲ ਸਾਡੀਆਂ ਸੰਗਤਾਂ ਇਸ ਮੋਰਚੇ ਦੀ ਤਾਕਤ ਨੂੰ ਵਧਾ ਰਹੀਆਂ ਨੇ, ਇਹ ਇੱਕ ਇਹੋ ਜਿਹਾ ਸਹਿਯੋਗ ਹੈ ਜਿਵੇਂ ਇੱਕ ਬਲਦੇ ਦੀਵੇ ਦੇ ਵਿੱਚ ਲਗਾਤਾਰ ਲਗਾਤਾਰ ਦੀਵੇ ਦੇ ਵਿੱਚ ਤੇਲ ਪਾਉਣ ਵਾਲੀ ਗੱਲ ਹੈ, ਉਹ ਇਹ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ। ਔਰ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਛੇ ਸੱਤ ਲੰਗਰ ਚੱਲਦੇ ਨੇ। ਦੋ ਲੰਗਰ ਜਥੇਬੰਦੀ ਨੇ ਚਲਾਏ ਹੋਏ ਨੇ, ਉਹ ਵੀ ਚੱਲ ਰਹੇ ਨੇ, ਬਾਕੀ ਹੋਰ ਸੰਗਤਾਂ ਵੀ ਲੰਗਰ ਦੀ ਸੇਵਾ ਕਰਦੀਆਂ ਨੇ। ਦੋਸਤੋ, ਬਹੁਤ ਚਿਰ ਹੋ ਗਿਆ, ਸੱਤ ਮਹੀਨੇ ਹੋ ਗਏ ਨੇ, ਪਿੰਡਾਂ ਦੀਆਂ ਸੰਗਤਾਂ ਸਾਡਾ ਸਹਿਯੋਗ ਕਰ ਰਹੀਆਂ ਨੇ, ਲੰਗਰ ਦੀ ਸੇਵਾ ਕਰ ਰਹੀਆਂ ਨੇ। ਉਹਨਾਂ ਨੂੰ ਸਹਿਯੋਗ ਦੀ ਲੋੜ ਹੈ। ਆ ਤੁਹਾਡਾ ਲੰਗਰ ਅਸੀਂ ਸਾਰੇ ਦਾ ਸਾਰਾ ਇੱਕ ਜਗ੍ਹਾ ਤੇ ਰੱਖ ਕੇ ਇਹਨੂੰ ਜਿਵੇਂ ਜਿਵੇਂ ਸੰਗਤ ਨੂੰ ਲੋੜ ਹੈ ਉਵੇਂ ਉਵੇਂ ਅੱਗੇ ਅਸੀਂ ਇਹਨੂੰ ਕਨਵਰਟ ਕਰਦੇ ਹਾਂ। ਅਸੀਂ ਇਹ ਵੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਪਿਛਲੇ ਦਿਨਾਂ 'ਚ ਪਿਆਜ਼ ਦੀ ਕੀਮਤ ਬਹੁਤ ਵਧੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਦਾਲਾਂ ਦੀ ਲੋੜ ਆ ਮੋਰਚੇ ਦੇ ਵਿੱਚ, ਸਾਡੀ ਸੰਗਤ ਕੇਵਲ ਕਣਕ ਭੇਜ ਸਕਦੀ ਆ, ਭੇਜ ਰਹੀ ਹੈ।
ਔਰ ਉਹਨੂੰ ਅਸੀਂ ਪਿਆਜ਼ ਦੇ ਰੂਪ 'ਚ, ਉਹਨੂੰ ਅਸੀਂ ਦਾਲਾਂ ਦੇ ਰੂਪ 'ਚ, ਉਹਨੂੰ ਅਸੀਂ ਹੋਰ ਵਸਤੂਆਂ ਦੇ ਰੂਪ 'ਚ ਫਿਰ ਇੱਥੋਂ ਕਨਵਰਟ ਕਰਨਾ ਪੈਂਦਾ ਹੈ, ਉਹਨੂੰ ਅਸੀਂ ਤਬਦੀਲ ਕਰਨਾ ਪੈਂਦਾ ਹੈ। ਉਹ ਅਸੀਂ ਪਿਛਲੇ ਦਿਨਾਂ ਦੇ ਵਿੱਚ ਲਗਭਗ ਦਸ ਬਾਰਾਂ ਕੁਇੰਟਲ ਪਿਆਜ਼ ਲਾ ਕੇ ਵਰਤਾਇਆ ਸੰਗਤ ਦੇ ਵਿੱਚ ਮੋਰਚਾ ਸਾਰੇ ਲੰਗਰਾਂ ਨੂੰ, ਫਿਰ ਦਾਲਾਂ ਦੇ ਵਿੱਚ ਤਬਦੀਲ ਕਰਕੇ ਦਾਲਾਂ ਲਿਆ ਕੇ ਮਤਲਬ ਸੰਗਤ ਨੂੰ ਵਰਤਾਈਆਂ ਨੇ।
ਉਹ ਬੰਦ ਕਰ।
ਜਿਸ ਤਰੀਕੇ ਦੇ ਨਾਲ ਲੰਗਰ ਚੱਲਦੇ ਨੇ ਸਮੇਂ ਦੇ ਮੁਤਾਬਕ ਥੋੜਾ ਬਹੁਤਾ ਜਿੰਨਾ ਵੀ, ਤਾਂ ਕਿ ਉਹਨਾਂ ਨੂੰ ਵੀ ਮਾੜਾ ਮੋਟਾ ਸਾਡਾ ਸਹਾਰਾ ਮਿਲਦਾ ਰਹੇ। ਕੁਝ ਪਿੰਡ ਆਪ ਹਿੰਮਤ ਕਰ ਰਹੇ ਨੇ, ਕੁਝ ਉਹਨਾਂ ਦੀ ਆਪਾਂ ਸਪੋਰਟ ਕਰੀਏ ਤਾਂ ਕਿ ਉਹ ਲਗਾਤਾਰਤਾ ਦੇ ਨਾਲ ਸਾਡੇ ਇਸ ਮੋਰਚੇ ਦੀ ਮਦਦ ਕਰਦੇ ਰਹਿਣ। ਧੰਨਵਾਦੀ ਆ ਉਹਨਾਂ ਵੀਰਾਂ ਦੇ ਜਿਹੜੇ ਲਗਾਤਾਰ ਮੋਰਚੇ ਦੇ ਵਿੱਚ ਰਾਸ਼ਨ ਲੈ ਕੇ ਪਹੁੰਚ ਰਹੇ ਨੇ, ਪਹੁੰਚਾ ਰਹੇ ਨੇ। ਘਰ ਦੇ ਵਿੱਚ ਬੈਠੀਆਂ ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਵੀਰ ਜਿਹੜੇ ਇੰਨਾ ਫਿਕਰ ਕਰਕੇ ਮੋਰਚੇ 'ਚ ਚੱਲ ਰਹੇ ਮੋਰਚੇ ਦੇ ਵਿੱਚ ਲੋਕਾਂ ਦੇ ਖਾਣ ਪੀਣ ਦੀ ਵਿਵਸਥਾ ਦਾ ਪ੍ਰਬੰਧ ਕਰ ਰਹੇ ਨੇ, ਸਭ ਦੇ ਤਹਿ ਦਿਲੋਂ ਧੰਨਵਾਦੀ ਹਾਂ। ਡਟੇ ਰਹੀਏ ਦੋਸਤੋ, ਤਕੜੇ ਹੋ ਕੇ ਡਟੇ ਰਹੀਏ। ਮੋਰਚਾ ਆਏ ਦਿਨ ਚੜ੍ਹਦੀ ਕਲਾ ਵੱਲ ਨੂੰ ਜਾ ਰਿਹਾ ਹੈ, ਉਹ ਦਿਨ ਦੂਰ ਨਹੀਂ। ਤੁਸੀਂ ਦੇਖਿਆ ਹੋਵੇਗਾ ਪਿਛਲੇ ਮੋਰਚੇ ਵਿੱਚ ਵੀ ਇੱਕ ਵਾਰੀ ਲੋਕਾਂ ਦੇ ਅੰਦਰ ਨਿਰਾਸ਼ਤਾ ਆਈ ਕਿ ਯਾਰ ਮੋਦੀ ਤਾਂ ਮੰਨਦਾ ਹੀ ਨਹੀਂ, ਪਰ ਉਹ ਦਿਨ ਵੀ ਆਇਆ ਜਿੱਦੇ ਮੋਦੀ ਨੂੰ ਇਹ ਕਹਿਣਾ ਪਿਆ ਕਿ ਜੀ ਤਿੰਨੇ ਕਾਨੂੰਨ ਵਾਪਸ ਲੈਣੇ ਆ। ਸੋ ਇਸ ਕਰਕੇ ਜੇ ਉਹ ਤਿੰਨ ਕਾਨੂੰਨ ਤੁਸੀਂ ਵਾਪਸ ਕਰਵਾਏ ਆ, ਅੱਜ ਵੀ ਤੁਹਾਡਾ ਮੋਰਚਾ ਬਹੁਤ ਵੱਡੀਆਂ ਪੈੜਾਂ ਛਾਪ ਛੱਡ ਰਿਹਾ ਹੈ, ਬਹੁਤ ਵੱਡੇ ਪ੍ਰਭਾਵ ਦੇ ਰਿਹਾ ਹੈ ਔਰ ਇਸ ਪ੍ਰਭਾਵ ਨੂੰ ਇੱਕ ਦਿਨ ਮੋਦੀ ਨੂੰ ਕਬੂਲਣਾ ਪਏਗਾ। ਸਰਕਾਰ ਨੂੰ ਲੋਕਾਂ ਦੀਆਂ ਮੰਗਾਂ, ਲੋਕਾਂ ਦੇ ਮੁੱਦੇ, ਲੋਕਾਂ ਦੇ ਮਸਲਿਆਂ ਤੇ ਗੱਲ ਲਿਆਉਣੀ ਪਏਗੀ। ਸੋ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਪੋਰਟ ਕਰ ਰਹੇ ਹੋ। ਉਮੀਦ ਹੈ ਕਿ ਮੋਰਚੇ ਦੇ ਵਿੱਚ ਗਿਣਤੀ ਨੂੰ ਹੋਰ ਵਧਾਈਏ, ਹੋਰ ਤਕੜਾ ਕਰੀਏ, ਕਿਉਂਕਿ ਲਗਾਤਾਰ ਪੱਤਰਕਾਰ ਵੀਰ ਬਾਹਰ ਤੋਂ ਆ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਸਾਡੇ ਕੋਲ ਇੰਗਲੈਂਡ ਤੋਂ ਪੱਤਰਕਾਰ ਆਏ ਸੀ, ਉਹ ਡਾਕੂਮੈਂਟਰੀ ਬਣਾ ਕੇ ਲੈ ਕੇ ਗਏ ਨਾ ਪੂਰੇ ਮੋਰਚੇ ਦੀ। ਰਾਤ ਵੀ ਸਾਡੇ ਕੋਲੇ ਪੱਤਰਕਾਰ ਆਏ ਨੇ ਔਰ ਇੱਕ ਪੱਤਰਕਾਰ ਨੇ ਹੋਰ ਹਜੇ ਆਉਣਾ ਸੀ, ਹੋ ਸਕਦਾ ਅੱਜ ਸ਼ਾਮ ਤੱਕ ਆ ਜਾਏ ਜਾਂ ਕੱਲ ਤੱਕ ਆ ਜਾਏ। ਤੋਂ ਮੇਰੀ ਬੇਨਤੀ ਆ ਕਿ ਜਿਹੜਾ ਵੀ ਕੋਈ, ਵੈਸੇ ਮੈਂ ਪਹਿਲਾਂ ਬੇਨਤੀ ਕੀਤੀ ਆ, ਸੰਗਤਾਂ ਭਰਪੂਰ ਨੇ ਲਗਭਗ ਸਾਰਾ, ਅਸੀਂ ਪਿੱਛੇ ਤੱਕ ਗੇੜਾ ਮਾਰਿਆ ਕੱਲ ਮੋਰਚਾ ਦੇ ਵਿੱਚ ਕੋਈ ਲੌਕ ਅਪ ਨਜ਼ਰ ਨਹੀਂ ਆਇਆ, ਲੇਕਿਨ ਫਿਰ ਵੀ ਤੁਹਾਨੂੰ ਪਤਾ ਹੈ ਜੇ ਕਿਸੇ ਦਾ ਹੋ ਸਕਦਾ ਮੇਰੀ ਨਿਗਾਹ ਤੋਂ ਰਹਿ ਗਿਆ ਹੋਵੇ, ਕਿਸੇ ਦੀ ਵੀ ਕੋਈ ਟਰਾਲੀ, ਕਿਸੇ ਦਾ ਕੋਈ ਤੰਬੂ ਜਿਹਨੂੰ ਲੌਕ ਹੈ, ਉਹ ਕਿਰਪਾ ਕਰਕੇ ਆਪਾਂ ਲੌਕ ਖੁਲਾਈਏ, ਕੋਈ ਲੌਕ ਬੰਦ ਨਾ ਲੱਗਿਆ ਰਹੇ ਤਾਂ ਕਿ ਸਾਡਾ ਮੈਸੇਜ ਗਲਤ ਨਾ ਜਾਏ। ਡਾਕੂਮੈਂਟਰੀ ਦੇ ਵਿੱਚ ਜਿਹੜਾ ਵੀ ਤੰਬੂ ਬੰਦ ਆ ਗਿਆ ਉਹ ਫਿਰ ਬੰਦ ਹੀ ਦਿਸੇਗਾ, ਉਹ ਭਾਵੇਂ ਪੰਜਾਹ ਸਾਲ ਤੱਕ ਡਾਕੂਮੈਂਟਰੀ ਚੱਲਦੀ ਰਹੇ, ਉਹ ਫਿਰ ਤੁਸੀਂ ਜਿੰਨਾ ਮਰਜ਼ੀ ਉਦੋਂ ਬਾਅਦ ਆ ਕੇ ਆਪਦੇ ਤੰਬੂ ਨੂੰ ਤੁਸੀਂ ਖੋਲ੍ਹ ਲਿਓ, ਭਾਵੇਂ ਰੋਜ਼ ਹੀ ਉੱਥੇ ਸੌ ਬੰਦਾ ਰਹਿਣਾ ਸ਼ੁਰੂ ਕਰ ਲਿਓ, ਲੇਕਿਨ ਉਹ ਜਦੋਂ ਲੌਕ ਹੋ ਕੇ ਇੱਕ ਡਾਕੂਮੈਂਟਰੀ ਚਲਿਆ ਗਿਆ ਉਹ ਲੌਕ ਹੀ ਦਿਸੇਗਾ। ਸੋ ਇਸ ਕਰਕੇ ਮੇਰੀ ਅਪੀਲ ਹੈ ਕਿ ਆਪਾਂ ਸਾਰੇ ਆਓ ਜਾਣੇ, ਤਕੜੇ ਹੋ ਕੇ ਆਪਾਂ ਸਾਰੇ ਜਾਣੇ ਇਹ ਤੇ ਪਹਿਰਾ ਦੇਈਏ, ਮੋਰਚੇ ਨੂੰ ਜਿੱਤ ਵੱਲ ਨੂੰ ਲੈ ਕੇ ਜਾਈਏ। ਫਿਰ ਤੋਂ ਦੁਬਾਰਾ ਧੰਨਵਾਦ ਕਰਦੇ ਹਾਂ।